ਸਟੂਡੈਂਟ ਮੰਗ ਕਰ ਰਹੇ ਨੇ ਕਿ ਪੀਯੂ ਸੈਨੇਟ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਹੋਣਾ ਚਾਹੀਦਾ ਹੈ। ਤੇ ਇਸ ਵਿਚਾਲੇ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ ਕਿ ਜੋ ਚੋਣਾਂ ਨੇ ਅਗਲੇ ਸਾਲ 15 ਸਤੰਬਰ ਤੋਂ 15 ਅਕਤੂਬਰ ਦੇ ਵਿਚਾਲੇ ਹੋ ਸਕਦੀਆਂ ਨੇ। ਤਾਂ ਇਹ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ। ਇਹ ਵੀ ਸਾਹਮਣੇ ਆ ਰਹੀ ਹੈ ਜਾਣਕਾਰੀ ਕਿ ਵਾਈਸ ਚਾਂਸਲਰ ਵੱਲੋਂ ਚਾਂਸਲਰ ਨੂੰ ਜੋ ਹੈ ਸ਼ਡਿਊਲ ਭੇਜ ਦਿੱਤਾ ਗਿਆ ਹੈ। ਤਾਂ ਹੋ ਸਕਦਾ ਹੈ ਕਿ ਅਗਲੇ ਸਾਲ ਤੱਕ ਇਹ ਸੈਨੇਟ ਚੋਣਾਂ ਕਰਵਾਈਆਂ ਜਾਣ, ਪਰ ਇਸ ਵਿਚਾਲੇ ਜੋ ਵਿਦਿਆਰਥੀ ਨੇ ਉਹ ਲਗਾਤਾਰ ਜੁੜੇ ਇਸ ਗੱਲ ਤੇ ਅੜੇ ਹੋਏ ਨੇ ਕਿ ਕੱਲ ਵੱਡੇ ਇਕੱਠ ਦੀ ਉਹਨਾਂ ਵੱਲੋਂ ਜੋ ਕਾਲ ਦਿੱਤੀ ਗਈ ਹੈ, ਇਸ ਦੌਰਾਨ ਸਿਆਸਤਦਾਨ ਵੱਡੀ ਗਿਣਤੀ 'ਚ ਪਹੁੰਚ ਸਕਦੇ ਨੇ। ਇਸ ਤੋਂ ਇਲਾਵਾ ਕਿਸਾਨ ਜਥੇਬੰਦੀਆਂ ਵੱਲੋਂ ਵੀ ਸਮਰਥਨ ਦਾ ਐਲਾਨ ਕੀਤਾ ਗਿਆ ਤੇ ਅੱਜ ਵੀ ਸਿਆਸਤਦਾਨਾਂ ਦੇ ਪਹੁੰਚਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਪ੍ਰਤਾਪ ਸਿੰਘ ਬਾਜਵਾ ਕੁਝ ਸਮਾਂ ਪਹਿਲਾਂ ਪਹੁੰਚੇ ਹੋਏ ਸਨ, ਇਸ ਤੋਂ ਇਲਾਵਾ ਰਾਣਾ ਗੁਰਜੀਤ ਪਹੁੰਚੇ ਹੋਏ ਸਨ, ਪਵਨ ਬਾਂਸਲ ਪਹੁੰਚੇ ਹੋਏ ਸਨ ਤੇ ਉਹਨਾਂ ਵੱਲੋਂ ਵਿਦਿਆਰਥੀਆਂ ਦੇ ਹਮਾਇਤ ਦੀ ਗੱਲ ਕਹੀ ਗਈ ਹੈ। ਤਾਂ ਬਿਲਕੁਲ ਜਿਸ ਤਰ੍ਹਾਂ ਪਿਛਲੇ ਲੰਬੇ ਸਮੇਂ ਤੋਂ ਅਸੀਂ ਦੇਖਿਆ ਕਿ ਕਾਫੀ ਦਿਨ ਤੋਂ ਪੀਯੂ ਸੈਨੇਟ ਨੂੰ ਲੈ ਕੇ ਵਿਵਾਦ ਚੱਲ ਰਿਹਾ, ਤਾਂ ਇਸ ਵਿਚਾਲੇ ਕੱਲ ਵੱਡੇ ਇਕੱਠ ਦੀ ਕਾਲ ਹੈ ਤੇ ਸਿਆਸਤਦਾਨ ਵੀ ਲਗਾਤਾਰ ਪਹੁੰਚ ਰਹੇ ਨੇ।
ਦਰੁਸਤ ਆਈ। ਜਿਹੜਾ ਫੈਸਲਾ ਸਰਕਾਰ ਨੇ ਕੀਤਾ, ਉਹ ਏਜੰਡਾ ਜਿਹੜਾ ਭਾਜਪਾ ਦਾ, ਉਹ ਅਨਫੋਰਚੂਨਟਲੀ ਇਹ ਵੇਖਦੇ ਹੋਏ ਕਿ ਪੰਜਾਬ ਨੇ ਖੜੇ ਹੋ ਜਾਣਾ ਥੋੜੀ ਦੇਰ ਵਾਸਤੇ, ਮੈਂ ਸਮਝਣਾ it is not final, ਇਹ ਥੋੜੀ ਦੇਰ ਵਾਸਤੇ ਇਹਨਾਂ ਨੇ ਪੈਰ ਪਿੱਛੇ ਖਿੱਚੇ। ਇਹ ਟੈਕਟੀਕਲ ਰਿਟਰੀਟ ਹੈ, ਇਹ ਪਰਮਨੈਂਟ ਰਿਟਰੀਟ ਹੈ, ਵਾਪਸੀ ਨਹੀਂ ਹੈ, ਇਹ ਟੈਕਟੀਕਲ ਰਿਟਰੀਟ ਹੈ। ਇਹ ਫੇਰ ਇਹ ਸ਼ਰਾਰਤ ਕਰਨ ਤੋਂ ਮੁੜਨੇ ਨਹੀਂ। ਬਟ ਮੈਂ ਸਮਝਦਾ ਕਿ ਜਦੋਂ ਵੀ ਇਸ ਕਿਸਮ ਦੇ ਹਮਲੇ ਹੁੰਦੇ ਨੇ, ਪੰਜਾਬੀਆਂ ਨੂੰ ਇਕੱਠੇ ਹੋਣਾ ਪਏਗਾ। ਮੈਂ ਐਗਰੀ ਕਰਨਾ ਸਾਡੇ ਸਟੂਡੈਂਟਸ ਨਾਲ ਕਿ ਮੁਹਿੰਮ ਸਾਰੇ ਪੰਜਾਬ ਦੇ ਵਿੱਚ ਚਲਾਣੀ ਪਏਗੀ, ਕਿਉਂਕਿ ਇਹ ਜਿਸ ਤਰ੍ਹਾਂ ਲਾਸਟ ਪੋਸਟ ਕਿਹਾ ਜਾਂਦਾ, ਇਹ ਲਾਸਟ ਪੋਸਟ ਕੈਪਚਰ ਕਰਨ ਦੀ ਭਾਜਪਾ ਦੀ ਤੇ ਆਰਐਸਐਸ ਦੀ ਇਹਦੇ ਵਿੱਚ ਕੋਸ਼ਿਸ਼ ਹੈ। ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਇਨਡਾਇਰੈਕਟ ਤੌਰ ਤੇ ਸੈਂਟਰਲ ਗਵਰਨਮੈਂਟ ਨੇ ਆਪਣੇ ਵਾਈਸ ਚਾਂਸਲਰ ਲਵਾਉਣੇ ਸ਼ੁਰੂ ਕਰ ਦਿੱਤੇ। ਇਹ ਆਂਦੇ ਟਾਈਮ ਦੇ ਵਿੱਚ ਇਹ ਚਾਹੁੰਦੇ ਸੀ ਕਿ ਸੈਨੇਟ ਦੇ ਵਿੱਚ ਸਾਡਾ ਕਬਜ਼ਾ ਹੋਏ, ਇਹਨਾਂ ਦੀ ਵਿਚਾਰਧਾਰਾ ਦੇ ਕੰਪਲੀਟ ਲੋਕ ਆ ਸਕਣ, ਫਿਰ ਆਹਿਸਤਾ ਆਹਿਸਤਾ ਇਹ ਸਿਲੇਬਸ ਬਦਲ, ਜਿਹੜਾ ਸਾਡਾ ਇਤਿਹਾਸ ਹੈ ਉਹ ਆਹਿਸਤਾ ਆਹਿਸਤਾ ਬਦਲਿਆ ਜਾਏ, ਉਹਨੂੰ ਰੀਰਾਈਟ ਕੀਤਾ ਜਾਏ। ਨੌਜਵਾਨ ਬੱਚੇ ਤੇ ਜੋ ਕੁਝ ਪੜ੍ਹਨਗੇ ਉਹੀ ਉਹਨਾਂ ਤੇ ਅਸਰ ਹੋਏਗਾ। ਸੋ ਪੰਜਾਬ ਤੇ ਜਿਹੜਾ ਕਬਜ਼ਾ ਕਰਨ ਦਾ ਇਹਨਾਂ ਦਾ ਪ੍ਰੋਗਰਾਮ ਹੈ, ਮੈਨੂੰ ਪੂਰਨ ਫੇਥ ਹੈ ਸਾਰਾ ਪੰਜਾਬ ਇਕੱਠਾ ਹੋਏਗਾ, ਇਹਨਾਂ ਦਾ ਇਹ ਏਜੰਡਾ ਕਾਮਯਾਬ ਨਹੀਂ ਅਸੀਂ ਹੋਣ ਦੇਵਾਂਗੇ।
ਉਹ ਬਿਲਕੁਲ ਵਾਜਬ ਮੰਗ ਹੈ ਇਹਨਾਂ ਦੀ। ਇਹ ਇੱਕ ਬਹੁਤ ਵੱਡਾ ਟਰਸਟ ਡੈਫਿਸਿਟ ਇਸ ਸਰਕਾਰ ਦਾ ਹੋਇਆ ਹੋਇਆ ਹੈ। ਜਿਹੜੀ ਗੱਲ ਕਹਿੰਦੀ ਹੈ ਉਸ ਤੇ ਲੋਕਾਂ ਨੂੰ ਵਿਸ਼ਵਾਸ ਨਹੀਂ ਹੈ, ਕਿਉਂਕਿ ਅੱਜ ਤੱਕ ਇਹਨਾਂ ਨੇ ਜੋ ਕੁਝ ਕੀਤਾ ਇਸ ਹਿਸਾਬ ਨਾਲ ਕਰਦੇ ਰਹੇ ਨੇ। ਹੁਣ ਇਹਨਾਂ ਦੀ ਮੰਗ ਬਿਲਕੁਲ ਇੱਕ ਵਾਜਬ ਰਹਿ ਗਈ ਤੇ ਜਿਹੜੀ ਛੋਟੀ ਹੈ ਉਸ ਹਿਸਾਬ ਨਾਲ ਕਿ ਇਹ ਤਾਰੀਖ ਡਿਕਲੇਅਰ ਕਰਕੇ ਪ੍ਰੋਗਰਾਮ ਪੂਰਾ ਸ਼ਡਿਊਲ ਇਲੈਕਸ਼ਨ ਦਾ ਕੱਢ ਦੇਣ, ਫਿਰ ਲੋਕਾਂ ਨੂੰ ਹੋਏਗਾ ਕਿ ਹਾਂ, ਹੁਣ ਇਹ ਕਰਨਾ ਚਾਹੁੰਦੇ ਨੇ। ਨਹੀਂ ਤਾਂ ਪਹਿਲਾਂ ਵੀ ਇਹਨਾਂ ਨੇ ਕਈ ਸਾਲ, ਪਿਛਲੀ ਵਾਰ ਇਲੈਕਸ਼ਨ ਹੋਏ ਸਨ, ਇਲੈਕਸ਼ਨ ਹੋਇਆਂ ਨੂੰ ਵੀ ਰੋਕ ਰੱਖਿਆ ਸੀ। ਨੋਮੀਨੇਟ ਜਿਹੜੇ ਸੈਨੇਟ ਦੇ ਮੈਂਬਰ ਇਲੈਕਟ ਹੋਏ, ਉਹਨਾਂ ਦਾ ਵੀ ਨੋਟੀਫਾਈ ਨਹੀਂ ਕੀਤਾ। ਇਹ ਸਰਕਾਰ ਦੀ ਹਾਲਤ ਇਸ ਦੀ ਰਹੀ ਹੈ। ਇਸ ਕਰਕੇ ਹੁਣ ਅੱਜ ਲੋਕਾਂ ਦੇ ਵਿੱਚ ਇੱਕ ਗੁੱਸਾ ਹੈ ਪੂਰਾ ਕਿ ਸਰਕਾਰ ਹਰ ਗੱਲ ਦੇ ਵਿੱਚ ਤਾਨਾਸ਼ਾਹੀ ਵਾਲਾ ਕੰਮ ਹੈ, ਪੈਂਡੂਲਮ ਨੂੰ ਇੱਕ ਪਾਸੇ ਦੂਜੇ ਪਾਸੇ ਘੁਮਾ ਕੇ ਬਿਲਕੁਲ ਇੰਸਟੀਟਿਊਸ਼ਨਲ ਜਿਹਨੂੰ ਤਾਨਾਸ਼ਾਹੀ ਕਹਿੰਦੇ ਨੇ, ਟੋਟੈਲੀਟੇਰੀਅਨਿਜ਼ਮ, ਉਹ ਇਹਨਾਂ ਨੇ ਕਰ ਰੱਖਿਆ ਹੈ। ਉਹਦੇ ਖਿਲਾਫ ਇਹਨਾਂ ਦੀ ਆਵਾਜ਼ ਵਾਜਬ ਰਹੇਗੀ ਤੇ ਜਿੰਨੀ ਦੇਰ ਤੱਕ ਇਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਅਤੇ ਸਟੂਡੈਂਟ ਦੀਆਂ ਮੰਨ ਲੈਣੀਆਂ ਚਾਹੀਦੀਆਂ ਨੇ। ਪਹਿਲਾਂ ਕਿੰਨੀ ਬੇਹੂਦਾ ਗੱਲ ਕੀਤੀ ਸੀ ਕਿ ਇਹਨਾਂ ਨੂੰ ਐਫੀਡੇਵਿਟ ਦੇਣਾ ਪਵੇ, ਲੋਕਤੰਤਰ ਦਾ ਬਿਲਕੁਲ ਸਤਿਆਨਾਸ਼ ਕਰ ਰਹੇ ਸਨ। ਉਹ ਇਹਨਾਂ ਦੀ ਜਿੱਤ ਹੋਈ ਹੈ ਬਹੁਤ ਵੱਡੀ। ਉਸ ਤੋਂ ਬਾਅਦ ਇਹ ਵੀ ਜਿੱਤ ਹੋਈ ਹੈ ਕਿ ਇਹਨਾਂ ਨੇ ਮੰਨ ਲਿੱਤਾ ਕਿ ਅਸੀਂ ਪਹਿਲੀ ਆਪਣੀ ਜਿਹੜੀ ਨੋਟੀਫਿਕੇਸ਼ਨ ਸੀ ਵਾਪਸ ਲੈ ਲਿੱਤੀ, ਪਰ ਓਨਾ ਕਾਫੀ ਨਹੀਂ। ਓਨੇ ਤੋਂ ਬਾਅਦ ਇਨਐਕਟੀਵਿਟੀ ਰਹਿ ਸਕਦੀ ਹੈ, ਚੁੱਪ ਰਹਿ ਸਕਦੇ ਨੇ। ਇਹ ਮੰਗ ਹੁਣ ਇਹ ਰਹਿ ਗਈ ਕਿ ਉਹਦਾ ਐਲਾਨ ਕਰਕੇ ਤਾਰੀਖਾਂ ਸਾਹਮਣੇ ਦੇਣ ਲੋਕਾਂ ਦੇ ਵੀ ਉਦੋਂ ਸਾਡੇ ਇਲੈਕਸ਼ਨ ਹੋ ਜਾਏ।
ਵਾਈਸ ਚਾਂਸਲਰ ਨੇ ਚਾਂਸਲਰ ਨੂੰ ਸ਼ਡਿਊਲ ਭੇਜਿਆ ਹੈ ਸੈਨੇਟ ਇਲੈਕਸ਼ਨ ਚੋਣ ਨੂੰ ਲੈ ਕੇ।
ਦੇਖੋ ਜੀ, ਸਾਡਾ ਕਲੀਅਰ ਹੈ, ਸ਼ਡਿਊਲ ਤਾਂ ਉਹ ਕੱਲ੍ਹ ਦੇ ਕਹਿ ਰਹੇ ਨੇ ਕਿ ਅਸੀਂ ਭੇਜਾਂਗੇ, ਪਰ ਜਦੋਂ ਤੱਕ ਉੱਥੋਂ ਸ਼ਡਿਊਲ ਅਪਰੂਵ ਹੋ ਕੇ ਡੇਟ ਨਹੀਂ ਅਨਾਉਂਸ ਹੁੰਦੀ ਕਿ ਇਸ ਤਰੀਕ ਨੂੰ ਸੈਨੇਟ ਚੋਣਾਂ ਹੋਣ ਜਾ ਰਹੀਆਂ ਨੇ, ਉਦੋਂ ਤੱਕ ਇਹ ਧਰਨਾ ਚੱਲਦਾ ਰਹੇਗਾ ਜੀ।
ਲੇਕਿਨ 15 ਸਤੰਬਰ ਤੋਂ 15 ਅਕਤੂਬਰ ਤੱਕ ਦੀ ਜਿਹੜਾ ਸ਼ਡਿਊਲ ਜਿਹੜੀ ਹੈਗੀ ਕਹਿਣ ਦੀ ਗੱਲ ਕੀਤੀ ਜਾ ਰਹੀ, ਨੋਟੀਫਿਕੇਸ਼ਨ ਵੀ ਜਲਦੀ ਜਾਰੀ ਕਰਨ ਦੀ ਗੱਲ ਜਿਹੜੀ ਹੈਗੀ ਹੈ।
ਹਾਂਜੀ, ਇੱਕ ਵਾਰ ਨੋਟੀਫਿਕੇਸ਼ਨ ਜਾਰੀ ਹੋ ਜਾਵੇ, ਸਾਨੂੰ ਕਲੀਅਰ ਹੋ ਜਾਵੇ ਕਿ ਇਹ ਇਲੈਕਸ਼ਨ ਕਰਵਾ ਰਹੇ ਨੇ, ਇੰਨੀ ਤਰੀਕ ਤੋਂ ਇੰਨੀ ਤਰੀਕ ਤੱਕ ਦਾ ਸ਼ਡਿਊਲ ਹੈ, ਇਸ ਤਰੀਕ ਤੋਂ ਇਨਰੋਲਮੈਂਟ ਸ਼ੁਰੂ ਹੋ ਜੂਗੀ, ਇਸ ਤਰੀਕ ਨੂੰ ਇਲੈਕਸ਼ਨ ਹੈ, ਤਾਂ ਅਸੀਂ ਆਪਣਾ ਅੱਗੇ ਦਾ ਸੋਚ ਲਵਾਂਗੇ। ਪਰ ਜਦੋਂ ਤੱਕ ਆਫੀਸ਼ੀਅਲੀ ਸਾਡੇ ਕੋਲ ਸ਼ਡਿਊਲ ਨਹੀਂ ਆਉਂਦਾ, ਆਫੀਸ਼ੀਅਲੀ ਜਿਹੜਾ ਨੋਟੀਫਿਕੇਸ਼ਨ ਨਹੀਂ ਆਉਂਦਾ, ਉਦੋਂ ਤੱਕ ਇਹ ਧਰਨਾ ਜਾਰੀ ਰਹੇ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਬਵਾਲ ਤੋਂ ਬਾਅਦ ਹੁਣ ਵੱਖ-ਵੱਖ ਗੇਟਾਂ ਦੇ ਵਿੱਚ, gate number 1, gate number 2, gate number 3, ਕਾਫੀ ਚੈਕਿੰਗ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਜਿਹੜੀ ਵੀ ਗੱਡੀਆਂ ਹੁਣ ਬਾਹਰ ਤੋਂ ਆ ਰਹੀਆਂ, ਕੋਈ ਵੀ ਗੱਡੀ ਜੇਕਰ ਬਾਹਰ ਤੋਂ ਆਂਦੀ ਹੈ ਉਹਦੀ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਪਿੱਛੇ ਬੀਤੇ ਦਿਨਾਂ ਜਿਸ ਤਰ੍ਹਾਂ ਦਾ ਬਵਾਲ ਹੋਇਆ, ਇਸ ਕਰਕੇ ਹੁਣ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਵੀ ਕਾਫੀ ਸਖਤੀ ਕੀਤੀ ਗਈ ਹੈ। I card check ਕੀਤੇ ਜਾ ਰਹੇ ਨੇ, ਪਰਪਸ ਕੀ ਹੈ, ਕਿਸ ਤਰ੍ਹਾਂ ਦਾ ਪਰਪਸ ਹੈ ਇੱਥੇ ਆਉਣ ਦਾ, ਉਹ ਵੀ ਸਾਰਾ ਚੈੱਕ ਕੀਤਾ ਜਾ ਰਿਹਾ ਹੈ, ਕਿਉਂਕਿ ਕਿਸੇ ਵੀ ਤਰ੍ਹਾਂ ਦੇ ਕੋਈ ਆਊਟਸਾਈਡਰ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਹੈਗਾ ਅੰਦਰ ਲਾਅ ਐਂਡ ਆਰਡਰ ਖਰਾਬ ਨਾ ਕਰੇ, ਉਹ ਵੀ ਇੱਕ ਬਹੁਤ ਅਹਿਮ ਮੁੱਦਾ। ਇਸ ਕਰਕੇ ਹੁਣ ਯੂਨੀਵਰਸਿਟੀ ਪ੍ਰਸ਼ਾਸਨ ਦੀ ਜਿਹੜੀ ਸਿਕਿਉਰਿਟੀ ਹੈ, ਚੰਡੀਗੜ੍ਹ ਪੁਲਿਸ ਦੀ ਜਿਹੜੇ ਪੁਲਿਸ ਮੁਲਾਜ਼ਮ ਇੱਥੇ ਲਾਏ ਗਏ ਨੇ ਕਿ ਕਿਸੇ ਵੀ ਤਰ੍ਹਾਂ ਕਿਸੇ ਨੂੰ I card check ਕੀਤੇ ਬਿਨਾਂ ਅੰਦਰ ਨਹੀਂ ਜਾਣ ਦਿੱਤਾ ਜਾਏਗਾ, ਇਹ ਬਹੁਤ ਕਲੀਅਰ ਹੈ ਔਰ ਚੈਕਿੰਗ ਕੀਤੀ ਜਾ ਰਹੀ ਹੈ। ਹਾਲਾਂਕਿ ਕੱਲ ਦੇਰ ਸ਼ਾਮ ਵੀ ਬਾਹਰ ਤੋਂ ਜਿਹੜੇ ਆਊਟਸਾਈਡਰ ਆਏ ਸੀਗੇ ਉਹਨਾਂ ਨੂੰ ਰੋਕਿਆ ਗਿਆ ਸੀਗਾ ਉਹਨਾਂ ਦੇ I card ਨੂੰ ਲੈ ਕੇ। ਇਸ ਕਰਕੇ ਬਹੁਤ ਅਹਿਮ ਹੋ ਜਾਂਦਾ ਕਿਉਂਕਿ ਇਸ ਵੇਲੇ ਜਿਹੜੀ ਸਿਚੁਏਸ਼ਨ ਚੱਲ ਰਹੀ ਹੈ, ਹਾਲਾਂਕਿ 10 ਤੇ 11 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਵੱਲੋਂ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ। ਵੱਖ-ਵੱਖ ਜਿਹੜੇ ਡਿਪਾਰਟਮੈਂਟਸ ਹੈ ਉਹਨਾਂ ਦੀ ਛੁੱਟੀ ਦਾ ਐਲਾਨ ਕੀਤਾ ਗਿਆ ਔਰ ਜਿਹੜੀ ਵੀ ਗੱਡੀਆਂ ਕੋਈ ਵੀ ਗੇਟ ਨੰਬਰ 1 ਤੋਂ ਜਾਂ ਗੇਟ ਨੰਬਰ 2 ਜਾਂ ਗੇਟ ਨੰਬਰ 3 ਤੋਂ ਜੇਕਰ ਕੋਈ ਗੱਡੀ ਇੰਟਰ ਹੁੰਦੀ ਹੈ, ਉਹਨਾਂ ਦਾ ਪਰਪਸ ਆਉਣ ਦਾ, ਉਹਨਾਂ ਦੇ I card ਸਾਰਾ ਜਿਹੜਾ ਉਹ ਚੈੱਕ ਕੀਤਾ ਜਾ ਰਿਹਾ ਹੈ, ਕਿਉਂਕਿ ਪਿਛਲੇ ਦਿਨਾਂ ਜਿਹੜੀ ਵੀ ਚੀਜ਼ਾਂ ਹੋਈਆਂ ਉਸ ਨੂੰ ਲੈ ਕੇ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ ਉਸ ਨੂੰ ਵੀ ਧਿਆਨ 'ਚ ਰੱਖਦੇ ਹੋਏ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ। ਤੇ ਤਸਵੀਰਾਂ ਤੁਸੀਂ ਵੇਖ ਰਹੇ ਹੋ, ਸਿਕਿਉਰਿਟੀ ਜਿਹੜੇ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, I card ਵਗੈਰਾ ਚੈੱਕ ਕੀਤੇ ਜਾ ਰਹੇ ਨੇ ਜੋ ਵੀ ਬਾਹਰ ਸੇ ਆ ਰਹੇ?
हाँ जी, I card check कर रहे हैं। जो आउटसाइडर हैं, स्टूडेंट स्टिकर है गाड़ियों के, उनके अलाउ कर रहे हैं।
आउटसाइडर्स को अलाउ नहीं कर रहे बिल्कुल भी?
नहीं, उनको अलाउ नहीं कर रहे, कोई किसी में जा रहे हैं उनको भी नहीं कर रहे। तकरीबन हो सके इतना सावधानी बरत रहे हैं।
तो ये कितने जो गेट नंबर 1, 2, 3 सभी पर
हाँ जी, हाँ जी, सभी पे बराबर ही चेकिंग चल रही है।
तो आप लोगों की सिक्योरिटी और बढ़ाई गई है कुछ?
हाँ जी, हाँ जी, सिक्योरिटी बगैर नहीं, अभी नहीं करी सर, कुछ भी अभी बात नहीं करी, अभी कोई नोटिस नहीं आया हमारे पास।
तो कोई गेट वगैरह बंद करने की भी बात की गई है जैसे? ठीक है सर, 10 और 11 को जिस तरह से छुट्टी का ऐलान किया गया, उस दिन कुछ खास इंतजाम, क्योंकि प्रोटेस्ट उस दिन होना है, कुछ ऐसा?
हाँ जी, अभी देखते हैं, बताएंगे।
अच्छा, तो ये सारी चेकिंग वगैरह जो है वो गाड़ियों की चेकिंग है।
2 दिन की छुट्टी अलाउंस कर दी।
हाँ, 2 ਦਿਨ की ਛੁੱਟੀ ਅਨਾਉਂਸ ਕੀ। ਔਰ ਕੱਲ ਨੂੰ ਲੈ ਕੇ ਤਿਆਰੀਆਂ ਜਿਹੜੀ ਹੈ ਉਹ ਵੀ ਕੀਤੀ ਜਾ ਚੁੱਕੀ ਹੈ, ਕਿਉਂਕਿ ਦੇਖੋ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਕਿ ਸੈਨੇਟ ਦੇ ਇਲੈਕਸ਼ਨਸ ਨੂੰ ਲੈ ਕੇ ਜਿਹੜਾ ਹੈਗਾ ਉਹ ਜਿਹੜਾ ਐਲਾਨ ਦੀ ਘੋਸ਼ਣਾ ਕਦ ਕਰਨਗੇ, ਇਹਨੂੰ ਲੈ ਕੇ ਜਿਹੜਾ ਹੈ ਗੱਲਬਾਤ ਕੀਤੇ ਜਾ ਰਹੇ ਨੇ। ਸਾਡੇ ਨਾਲ ਜਿਹੜੇ ਵੀ ਬਚਾਓ ਮੋਰਚਾ ਦੇ ਜਿਹੜੇ ਪ੍ਰਧਾਨ ਨੇ ਜਾਂ ਮੈਨੇਜਮੈਂਟ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਹੁਣ ਕਿਸ ਤਰ੍ਹਾਂ ਦੀ ਤਿਆਰੀ ਹੈ, ਕਿਉਂਕਿ ਤੁਸੀਂ ਜਿਹੜਾ ਐਲਾਨ ਕੀਤਾ ਹੈ ਕਿ ਜਲਦੀ ਸੈਨੇਟ ਦੇ ਇਲੈਕਸ਼ਨ ਦੀ ਘੋਸ਼ਣਾ ਕੀਤੀ ਜਾਵੇ?
ਦੇਖੋ, ਵੀਸੀ ਮੈਡਮ ਨੇ ਕੱਲ ਇਹ ਮੀਡੀਆ 'ਚ ਕਿਹਾ ਕਿ ਉਹ ਜਿਹੜਾ ਵਾਈਸ ਚਾਂਸਲਰ ਵੱਲੋਂ, ਮਤਲਬ ਵਾਈਸ ਪ੍ਰੈਜ਼ੀਡੈਂਟ ਨੂੰ ਚਿੱਠੀ ਜਾਣੀ ਹੁੰਦੀ ਹੈ ਕਿ ਉਹ ਅੱਜ ਭੇਜ ਦੇਣਗੇ, ਜਾਂ ਉਹਨਾਂ ਨੇ ਕੱਲ ਭੇਜ ਦਿੱਤੀ ਆ ਕਿ ਕੱਲ ਤੱਕ ਉਹ ਜਿਹੜਾ ਸ਼ਡਿਊਲ ਆ ਉਹ ਆਊਟ ਹੋ ਜਾਊਗਾ। ਪਰ ਗੱਲ ਇਹ ਹੈ ਜੀ, ਦੇਖੋ, ਅਲਟੀਮੇਟਲੀ ਡਿਸੀਜਨ ਹਲੇ ਵੀ ਰੈਸਟ ਕਰਦਾ ਸੈਂਟਰਲ ਗਵਰਨਮੈਂਟ ਤੇ।
ਠੀਕ ਹੈ,
ਜਦ ਤੱਕ ਉਹਨਾਂ ਵੱਲੋਂ ਕੋਈ ਡਿਸੀਜਨ ਨਹੀਂ ਆਉਂਦਾ ਤਾਂ ਕੋਈ ਸਵਾਲ ਇਹ ਪੈਦਾ ਨਹੀਂ ਹੁੰਦਾ ਕਿ ਕਿਸੇ ਵੀ ਕਾਲ ਬਾਰੇ ਕੁਝ ਸੋਚਿਆ ਜਾਵੇ। ਕਾਲ ਕੱਲ ਦੀ ਜਿਹੜੀ ਦਿੱਤੀ ਹੋਈ ਹੈ ਜੀ, ਇੱਥੇ ਮਤਲਬ 11 ਵਜੇ ਪਹੁੰਚਣ ਦਾ ਸੱਦਾ ਹੈਗਾ। ਮਤਲਬ ਵੀਸੀ ਮੈਡਮ ਇੱਕ ਪਾਸੇ ਸਾਨੂੰ ਇਹ ਕਹਿ ਰਹੇ ਨੇ ਕਿ ਅਸੀਂ ਮੰਗ ਮੰਨ ਲਈ ਆ, ਰਵਨੀਤ ਬਿੱਟੂ ਦਾ ਪਹਿਲਾਂ ਸਟੇਟਮੈਂਟ ਆਈ ਹੈ ਕਿ ਅਸੀਂ ਜੋ ਵਿਦਿਆਰਥੀ ਚਾਹੁੰਦੇ ਨੇ ਉਵੇਂ ਦਾ ਹੋਵੇਗਾ। ਦੂਜੇ ਪਾਸੇ ਉਹ ਹਰੇਕ ਹੀਲਾ ਵਰਤ ਰਹੇ ਨੇ ਕਿ ਸਾਡੇ ਲੋਕ ਇੱਥੇ ਨਾ ਪਹੁੰਚ ਸਕਣ।
ਠੀਕ ਹੈ।
ਮਤਲਬ ਚਾਹੇ ਮੂੰਹ ਤੇ ਉਹਨਾਂ ਦੀ ਜ਼ਬਾਨ ਤੇ ਇਹੀ ਹੈ ਕਿ ਮਸਲਾ ਹੱਲ ਕਰਨਾ ਚਾਹੁੰਦੇ ਨੇ, ਪਰ ਲੱਛਣ ਉਹਨਾਂ ਦੇ ਇਹ ਨਹੀਂ ਹੈਗੇ। ਲੱਛਣ ਉਹਨਾਂ ਦੇ ਇਹ ਨੇ ਕਿ ਪੰਜਾਬੀ ਆ ਕੇ ਉਹਨਾਂ ਦੇ ਮੂੰਹ ਚੋਂ ਜਬਾੜੇ ਚੋਂ ਕੱਢ ਕੇ ਲੈ ਕੇ ਜਾਣ, ਉਹਨਾਂ ਨੂੰ ਫੇਰ ਚੈਨ ਆਊਗਾ। ਮਤਲਬ ਚੰਗੀ ਗੱਲ ਹੋਊਗੀ। ਮਤਲਬ ਹਾਲੇ ਵੀ ਉਹ ਪੰਜਾਬ ਦੇ ਉਸ ਮਤਲਬ ਸੈਂਟੀਮੈਂਟ ਨੂੰ ਨਾ ਛੇੜਨ ਕਿ ਸਾਡੀ ਰਾਜਧਾਨੀ ਆ। ਮਤਲਬ ਕਈ ਸਾਲ ਹੋ ਗਏ ਸਾਨੂੰ ਇਹਦੇ ਵਾਸਤੇ ਜੂਝਦਿਆਂ ਨੂੰ ਕਿ ਯਾਰ ਸਾਡੀ ਸਰਕਾਰ ਇੱਥੇ ਬੈਠਦੀ ਆ ਤਾਂ ਸਾਨੂੰ ਇੱਥੇ ਆ ਕੇ ਪ੍ਰੋਟੈਸਟ ਕਰਨ ਦਾ ਰਾਈਟ ਆ। ਸਾਨੂੰ ਜੇ ਆਪਦੀ ਸਰਕਾਰ ਅੱਗੇ ਪ੍ਰੋਟੈਸਟ ਨਹੀਂ ਕਰਨ ਦੇਣਗੇ ਤਾਂ ਅਸੀਂ ਕਿੱਥੇ ਜਾਵਾਂਗੇ? ਮਤਲਬ ਉਹ ਜ਼ਰੂਰ ਸਾਡੇ ਉਸ ਸੈਂਟੀਮੈਂਟ ਨੂੰ ਉਧੇੜ ਰਹੇ ਨੇ ਕਿ ਅਸੀਂ ਇਹ ਰਾਜਧਾਨੀ ਤੇ ਆਪਦਾ ਹੱਕ ਕਲੇਮ ਕਰੀਏ। ਮਤਲਬ ਬਾਰ-ਬਾਰ ਸਾਨੂੰ ਮਤਲਬ ਇਹ ਜਤਾਇਆ ਜਾ ਰਿਹਾ ਜਿਵੇਂ ਅਸੀਂ ਕਿਸੇ ਪਰਾਏ ਦੇਸ਼ ਦੇ ਵਾਸੀ ਹਾਂ। ਪਹਿਲਾਂ ਕਿਸਾਨ ਅੰਦੋਲਨ ਵੇਲੇ ਬਾਰਡਰਾਂ ਬਣਾਈਆਂ ਗਈਆਂ, ਹੁਣ ਸਾਡੀ ਰਾਜਧਾਨੀ ਨਾਲ ਵੀ ਸਾਡੇ ਬਾਰਡਰ ਬਣਾਏ ਜਾ ਰਹੇ ਨੇ। ਸਾਡੀ ਇੰਨੀ ਕੁ ਅਪੀਲ ਆ ਕਿ ਅਸੀਂ ਬਹੁਤ ਸ਼ਾਂਤਮਈ ਤਰੀਕੇ ਨਾਲ ਕੱਲ ਨੂੰ ਇੱਥੇ ਸਟੇਜ ਲੱਗਣੀ ਆ।
ਯਾਨੀ ਕਿ ਇੱਥੇ ਹੀ ਤੁਸੀਂ ਲਾਣੀ ਹੈ ਸਟੇਜ ਸਾਰੀ ਕਿਸੇ,
ਨਾ, ਬਿਲਕੁਲ ਇੱਥੇ ਲੱਗਣੀ ਹੈ ਜੀ, ਜੇ ਲੱਗਣ ਦੇਣਗੇ। ਲੱਗਣ ਦੇਣਗੇ ਜੀ। ਮਸਲਾ ਇਹ ਹੈ ਕਿ ਚੰਡੀਗੜ੍ਹ ਦੇ ਤਮਾਮ ਜਿੰਨੇ ਟੈਂਟ ਹਾਊਸ ਤੇ ਸਾਊਂਡ ਸਿਸਟਮ ਵਾਲੇ ਨੇ, ਉਹਨਾਂ ਨੂੰ ਉਹਨਾਂ ਨੇ ਕਹਿ ਰੱਖਿਆ ਕਿ ਸਾਡੀ ਪਰਮਿਸ਼ਨ ਤੋਂ ਬਿਨਾਂ ਐਂਟਰੀ ਨਹੀਂ ਦੇਵਾਂਗੇ।
ਯਾਨੀ ਕਿ ਚੰਡੀਗੜ੍ਹ ਪੁਲਿਸ ਪਹਿਲਾਂ ਹੀ ਤਿਆਰ ਹੈ,
ਚੰਡੀਗੜ੍ਹ ਪੁਲਿਸ ਤਾਂ ਪੂਰਾ ਜ਼ੋਰ ਲਾ ਰਹੀ ਹੈ ਕਿ ਸਾਨੂੰ ਸਾਊਂਡ ਸਿਸਟਮ ਵੀ ਨਾ ਮਿਲੇ। ਸਾਊਂਡ ਸਿਸਟਮ ਜਿੱਥੋਂ ਮਰਜ਼ੀ ਆਵੇ ਜੀ, ਸਾਊਂਡ ਸਿਸਟਮ ਨਾ ਆਇਆ ਤਾਂ ਮਤਲਬ ਠੀਕ ਹੈ ਜੀ।
ਯਾਨੀ ਕਿ ਤੁਹਾਡਾ ਵੀ ਹੁਣ ਹੈਗਾ ਕਿ ਸਾਊਂਡ ਸਿਸਟਮ ਨਾ ਵੀ ਆਵੇ ਤਾਂ ਅਸੀਂ
ਦੇਖੋ ਜੀ, ਫਤਿਹ ਦੇ ਜੈਕਾਰਿਆਂ ਨਾਲ ਗੂੰਜੂਗੀ, ਕੋਈ ਚੱਕਰ ਨਹੀਂ ਹੈਗਾ। ਮਤਲਬ ਇਹ ਤਾਂ ਹੁਣ ਉਹਨਾਂ ਨੇ ਡਿਸਾਈਡ ਕਰਨਾ ਕਿ ਕਿਵੇਂ ਭਿੜਨਾ ਚਾਹੁੰਦੇ ਨੇ। ਮਤਲਬ ਗਲੇ ਸਾਡੇ ਇੰਨੇ ਕੁ ਉੱਚੇ ਹੈਗੇ ਨੇ ਤੇ ਲੋਕ ਸਾਡੇ ਇੰਨੇ ਕੁ ਸੁੱਚੇ ਹੈਗੇ ਨੇ ਕਿ ਜਦੋਂ ਕਹਿ ਤਾ।
ਦੇਖੋ ਲਾਅ ਐਂਡ ਆਰਡਰ ਵੀ ਖਰਾਬ ਨਾ ਹੋਵੇ, ਉਸ ਨੂੰ ਲੈ ਕੇ ਵੀ ਤੁਸੀਂ ਕਿਸ ਤਰ੍ਹਾਂ ਦੇਖੋ, ਇਹ ਤਾਂ ਫਿਰ ਉਹੀ ਹੋ ਗਈ ਗੱਲ।
ਦੇਖੋ ਜੀ, ਅਸੀਂ ਤਾਂ ਬਹੁਤ ਸ਼ਾਂਤਮਈ ਤਰੀਕੇ ਨਾਲ ਇੱਥੇ ਬੈਠਣਾ। ਯੂਨੀਵਰਸਿਟੀ ਇੱਕ ਕੰਟੇਨਡ ਜ਼ੋਨ ਆ, ਇਹਦੇ ਤੋਂ ਬਾਹਰ ਲੋਕਾਂ ਨੇ ਨਹੀਂ ਜਾਣਾ, ਠੀਕ ਹੈ ਜੀ। ਉਹ ਮਜਬੂਰ ਕਰ ਰਹੇ ਨੇ ਕਿ ਰਾਹ ਰੋਕ ਕੇ ਸਾਨੂੰ ਬਾਹਰੇ ਬੈਠਣ ਦੇ ਮਜਬੂਰ ਕਰਨਾ।
ਅੱਜ ਸਟੂਡੈਂਟਸ ਦੇ ਸਮਰਥਨ ਦੇ ਵਿੱਚ ਮੈਂ ਕੀ ਯਾਰ, ਮੇਰੇ ਤੋਂ ਵੱਡੇ ਵੱਡੇ ਬੰਦੇ ਆ, ਪਵਨ ਬੰਸਲ ਜੀ ਬੈਠੇ ਆ, ਐਮਪੀ ਸਾਹਿਬ ਵੀ ਆਏ ਆ, ਬੜੇ ਬੜੇ ਸਾਰਿਆਂ ਦਾ, ਸਾਰੀਆਂ ਪਾਰਟੀਆਂ ਦੇ ਲੋਕ ਆ ਰਹੇ ਆ ਔਰ ਇਕੱਠੇ ਸਾਨੂੰ ਇਸ ਮੁੱਦੇ ਤੇ ਹੋਣਾ ਚਾਹੀਦਾ। ਆਪਣੇ ਰਾਈਟਸ ਪੰਜਾਬ ਦੇ ਛੱਡਣੇ ਨਹੀਂ ਚਾਹੀਦੇ।
ਔਰ ਡਿਲੂਸ਼ਨ ਐਜੂਕੇਸ਼ਨ ਇੰਸਟੀਚਿਊਟ ਜੇ ਪੀਯੂ ਪੰਜਾਬ ਯੂਨੀਵਰਸਿਟੀ, ਇਹਨਾਂ ਨੇ ਬੜੇ ਵੱਡੇ ਵੱਡੇ ਇਨਸਾਨ ਪੈਦਾ ਕੀਤੇ। ਇੱਕੋ ਦਾ ਨਾਮ ਲੈ ਦੇਣਾ, ਡਾਕਟਰ ਮਨਮੋਹਨ ਸਿੰਘ ਜੀ, ਉਹ ਸਾਰੇ ਹੀ ਆ ਗਏ। ਔਰ ਇਹ ਡਾਇਲਿਊਟ ਕਰਨ ਦਾ ਮਤਲਬ ਹੈ ਕਿ ਵੀ ਸਾਡੇ ਹੱਕ ਕੱਲ੍ਹ ਨੂੰ ਕਹਿਣਗੇ ਕਿ ਵੀ ਹੋਰ ਅੱਗੇ ਤੋਂ ਅੱਗੇ ਚੱਲਦਾ ਰਹਿਣਾ ਇਹਨਾਂ ਦਾ ਕੰਮ। ਤੋ ਇਹ ਇਸ ਗੱਲ ਦੀ ਨਿੰਦਾ ਕਰਦੇ ਆ। ਔਰ ਜਿਹੜੀ 10 ਤਰੀਕ ਦੀ ਕਾਲ ਇਹਨਾਂ ਨੇ ਰੱਖੀ ਆ, ਮੈਂ ਐਡਮਿਨਿਸਟ੍ਰੇਸ਼ਨ ਨੂੰ, ਗਵਰਨਮੈਂਟ ਆਫ ਇੰਡੀਆ ਨੂੰ ਔਰ ਪੰਜਾਬ ਗਵਰਨਮੈਂਟ ਨੂੰ ਇਹ ਕਹਾਂਗਾ ਕਿ ਦੇਖੋ, ਪੀਸਫੁਲੀ ਜੇ ਸਟੂਡੈਂਟ ਆਪਣੇ ਹੱਕ, ਆਪਣੇ ਹੱਕ ਨਹੀਂ, ਉਹ ਪੰਜਾਬ ਦੇ ਹੱਕ ਮੰਗ ਰਹੇ ਆ।
ਤਾਂ ਅਗਲੀ ਖਬਰ ਦਾ ਰੁਖ ਕਰਦੇ ਹਾਂ।